ਬੀਤੇ ਦਿਨ ਤੋਂ ਤੇਜ਼ੀ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਅੰਮ੍ਰਿਤਪਾਲ ਲੋਕ ਸਭਾ ਇਲੈਕਸ਼ਨ ਲੜਨ ਜਾ ਰਹੇ ਨੇ, ਪਰ ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਮਾਤਾ ਜੀ ਕੋਲੋਂ। ਉਹਨਾਂ ਕੋਲ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਉਹ ਇਲੈਕਸ਼ਨ ਲੜਨਗੇ ਜਾਂ ਨਹੀਂ ਲੜਨਗੇ, ਇਹ ਤਾਂ ਅੰਮ੍ਰਿਤਪਾਲ ਹੀ ਦੱਸ ਸਕਦੇ ਨੇ, ਕਿਉਂਕਿ ਉਹਨਾਂ ਨੇ ਹੀ ਇਲੈਕਸ਼ਨ ਲੜਨਾ। ਹਾਂ, ਸੰਗਤ ਜ਼ਰੂਰ ਕਹਿੰਦੀ ਆ ਵੀ ਇਲੈਕਸ਼ਨ ਲੜੋ, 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 ਤਾਂ ਹੋ ਸਕਦਾ ਹੈ ਵੀ ਸੰਗਤ ਦੇ ਕਹਿਣ ਤੇ ਇਲੈਕਸ਼ਨ ਲੜਨ। ਬਾਕੀ ਦੀ ਜਾਣਕਾਰੀ ਆਓ ਸੁਣਦੇ ਆ ਕੀ ਕਹਿਣਾ ਹੈ ਮਾਤਾ ਜੀ ਦਾ।
ਹਾਂਜੀ ਮਾਤਾ ਜੀ, ਉਹ ਅੰਮ੍ਰਿਤਪਾਲ ਜੀ ਸੋਸ਼ਲ
ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜਨਗੇ। ਕੀ ਕਹਿਣਾ ਚਾਹੋਗੇ?
ਵੇਖੋ, ਅਸੀਂ ਵੀ ਉਹ ਨਿਊਜ਼ ਹੀ ਪੜ੍ਹੀ ਆ ਸੋਸ਼ਲ ਮੀਡੀਆ ਤੇ ਹੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਕੱਲ੍ਹ ਉਹਨਾਂ ਦੀ ਸਿੰਘਣੀ ਮਿਲ ਕੇ ਵੀ ਆਈ ਆ, ਉਦੋਂ ਤੱਕ ਉਹਨਾਂ ਦੀ ਕੋਈ ਵਿਚਾਰ ਨਹੀਂ ਸੀ। ਹੁਣ ਅੱਜ ਉਹਨਾਂ ਦਾ ਵਕੀਲ ਗਿਆ ਰਾਜਦੇਵ ਖਾਲਸਾ ਤੇ ਉਹਨੇ ਆਣ ਕੇ ਖਬਰ ਪਾਈ ਆ ਨੈੱਟ ਤੇ, ਪਰ ਲੇਕਿਨ ਅਸੀਂ ਇਹ ਖਬਰ ਦੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਕਰਦੇ, ਕਿਉਂਕਿ ਉਹਦੇ ਚਾਚਾ ਜੀ ਤੇ ਡੈਡੀ ਅੱਜ ਮਿਲਣ ਗਏ ਆ। ਕੱਲ੍ਹ ਨੂੰ ਮੁਲਾਕਾਤ ਆ 25 ਤਰੀਕ ਨੂੰ, ਮਿਲਣ ਤੋਂ ਬਾਅਦ ਹੀ ਉਹ ਜੋ ਕੁਛ ਦੱਸਣਗੇ ਫੇਰ ਹੀ ਉਹ ਦੱਸਾਂਗੇ ਸਹੀ ਖਬਰ। ਹੁਣ ਖਬਰਾਂ ਤੇ ਝੂਠੀਆਂ ਵੀ ਲੋਕ ਬਹੁਤ ਅਫਵਾਹਾਂ ਉਡਾਈ ਜਾਂਦੇ, ਇਸ ਕਰਕੇ ਅਜੇ ਉਹਨਾਂ ਦੀ ਅਸੀਂ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ। ਉਹਦਾ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ, ਭਾਈ ਸਾਹਿਬ ਚੋਣ ਲੜਨ ਖਡੂਰ ਸਾਹਿਬ ਤੋਂ ਆਜ਼ਾਦ, ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਸਾਨੂੰ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫਿਰ ਉਸੇ ਹਿਸਾਬ ਨਾਲ ਹੀ ਅਗਾੜੀ ਅਸੀਂ ਖਬਰ ਦੇਵਾਂਗੇ।
ਕੀ ਲੱਗਦਾ ਮਾਹੌਲ ਦੇਖਦੇ ਹੋਏ ਪੰਜਾਬ ਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਸੋਚ ਸਕਦੇ ਨੇ ਇਲੈਕਸ਼ਨ ਲੜਨ ਦੀ?
ਵੇਖੋ, ਇਹ ਤਾਂ ਹੁਣ ਉਹਨਾਂ ਦਾ ਆਪਣਾ ਫੈਸਲਾ ਵਾ, ਜੋ ਵੀ ਉਹ ਫੈਸਲਾ ਲੈਣਗੇ ਅਸੀਂ ਉਹਨਾਂ ਦੇ ਨਾਲ ਆ। ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨ ਵੀ ਲੈਣ, ਹੋ ਸਕਦਾ ਉਹ ਨਾ ਵੀ ਮੰਨਣ, ਇਹ ਉਹਨਾਂ ਤੇ ਹੀ ਡਿਪੈਂਡ ਕਰਦਾ ਵੀ ਉਹ ਕੀ ਫੈਸਲਾ ਲੈਂਦੇ।
ਕੀ ਲੱਗਦਾ ਵੀ ਸੰਗਤ ਇਸ ਨੂੰ ਸਹਿਯੋਗ ਦੇਵੇਗੀ ਇਲੈਕਸ਼ਨ?
ਇੱਕ ਨਿੱਜੀ ਰਾਏ।
ਸੰਗਤ ਤੇ ਬਹੁਤ ਸਹਿਯੋਗ ਦੇ ਰਹੀ ਹੈ। ਸੰਗਤ ਇੱਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ, ਸੰਗਤ ਦਾ ਹੀ ਦਬਾਅ ਆ। ਇੱਥੇ ਇਕੱਠ 'ਚ ਵੀ 17 ਤਰੀਕ ਦੇ ਵਿੱਚ ਉਹਨਾਂ ਇਹ ਐਲਾਨ ਕੀਤਾ ਸੀ ਭਾਈ ਸਾਹਿਬ ਚੋਣ ਲੜਨ, ਅਜੇ ਤੱਕ ਉਹਨਾਂ ਦੀ ਉੱਦਾਂ ਕੋਈ ਵਿਚਾਰ ਨਹੀਂ ਇਸ ਬਾਰੇ।
ਸੂਤਰਾਂ ਦੇ ਹਵਾਲੇ ਤੋਂ ਆ ਵੀ ਪਤਾ ਲੱਗ ਰਿਹਾ ਅਕਾਲੀ ਦਲ ਵੱਲੋਂ ਸੀਟ ਦਿੱਤੀ ਜਾ ਸਕਦੀ ਹੈ।
ਨਹੀਂ, ਲੜਨਾ ਵੀ ਹੋਇਆ ਤਾਂ ਉਹ ਆਜ਼ਾਦ ਲੜ ਸਕਦੇ, ਕਿਸੇ ਪਾਰਟੀ ਦੇ ਨਾਲ ਤੇ ਬਿਲਕੁਲ ਨਹੀਂ।
ਤੁਹਾਡੀ ਨਿੱਜੀ ਰਾਏ ਕੀ ਕਹਿੰਦੀ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੜਨਾ ਚਾਹੀਦਾ ਇਲੈਕਸ਼ਨ ਕਿ ਨਹੀਂ?
ਵੇਖੋ, ਸਾਡੀ ਨਿੱਜੀ ਰਾਏ ਕੋਈ ਨਹੀਂ ਆ, ਉਹਨਾਂ ਦੇ ਫੈਸਲੇ ਦੇ ਨਾਲ ਅਸੀਂ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਆ, ਅਸੀਂ ਨਾਲ ਆ ਉਹਦੇ। ਸਾਡੀ ਤੇ ਰਾਏ ਕੋਈ ਨਹੀਂ, ਉਹ ਸਾਡੇ ਤੋਂ ਕਾਫੀ ਜ਼ਿਆਦਾ ਸੁਲਝੇ ਹੋਏ ਤੇ ਸਮਝਦਾਰ ਆ, ਬਾਕੀ ਜੋ ਵੀ ਉਹਨਾਂ ਨੂੰ ਫੈਸਲਾ ਲੈਣਗੇ ਉਹ ਠੀਕ ਆ।
ਪਿਛਲੇ ਕਾਫੀ ਪਿਛਲੇ ਲੰਬੇ ਸਮੇਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਨਾਲ NSA ਜਿਹੜਾ ਵਧਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
NSA ਤਾਂ ਹੁਣ ਪਹਿਲੀ ਗੱਲ ਤੇ ਪਹਿਲੋਂ ਹੀ ਨਹੀਂ ਸੀ ਬਣਦਾ, ਕੋਈ ਬੇਸ ਹੀ ਨਹੀਂ ਸੀ NSA ਦਾ। ਜੇ ਇੱਕ ਸਾਲ ਦਾ ਲਾ ਲਿਆ ਤੇ ਇੱਕ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ, ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤੇ ਫਿਰ ਇਹਨਾਂ NSA ਕਾਹਦੇ ਕਰਕੇ ਵਧਾਤੀ? ਉਹ ਤੇ ਉਹ ਧੱਕਾ ਵਾ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ, ਭਗਵੰਤ ਮਾਨ ਦੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਤੇ ਮੈਂ ਤੇ ਲੋਕਾਂ ਨੂੰ ਇਹੀ ਅਪੀਲ ਕਰਦੀ, ਪਿੰਡਾਂ 'ਚ ਇਹਨਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ, ਪੁੱਛੋ ਵੀ ਕੀ ਸਾਡੀ ਨੌਜਵਾਨੀ ਨਾਲ ਤੂੰ ਕੀਤਾ, ਇੰਨਾ ਧੱਕਾ ਕਰਨ ਡਿਆ, ਕੁਛ ਤੂੰ ਉਮਰ ਵਾ ਤੇ 50-60 ਤੂੰ ਨੌਜਵਾਨ ਫੜ ਕੇ ਜੇਲ੍ਹਾਂ 'ਚ ਦੇ ਤੇ, ਕੀ ਇਹ ਸਰਕਾਰ ਨੇ ਸਾਨੂੰ ਦਿੱਤਾ?
ਇਹ ਸਰਕਾਰ ਤੇ ਹੁਣ ਪਿੰਡਾਂ 'ਚ ਇਹਦੇ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਨਾ ਦੇਣ, ਫਿਰ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਲੋਕਾਂ ਲਈ ਚੰਗਾ ਕੀਤਾ। ਹੁਣ ਇਹ ਫੇਰ ਰੋ ਰੋ ਕੇ ਬਿਆਨ ਦੇਣ ਡੇ, ਮੈਂ ਪੰਜਾਬ ਦੀਆਂ ਸੱਥਾਂ 'ਚ ਬਹੂੰਗਾ, ਮੈਂ ਆਹ ਕਰੂੰ। ਅੱਗੇ ਤਾਂ ਤੂੰ ਸੱਥਾਂ 'ਚ ਵੇਖਿਆ ਨਾ, 2 ਮਹੀਨੇ ਹੋ ਗਏ ਧਰਨਾ ਲੱਗਿਆ, ਤੂੰ ਇੱਥੇ ਮਿਲਣ ਤੱਕ ਨਹੀਂ ਕਿਸੇ ਕੋਲ, ਤੈਨੂੰ ਟਾਈਮ ਨਹੀਂ ਹੈਗਾ, ਤੈਨੂੰ ਇੱਥੋਂ ਤੂੰ ਸੱਦ ਕੇ ਵੀ ਸਾਨੂੰ ਨਹੀਂ ਮਿਲਿਆ, ਸੱਥਾਂ 'ਚ ਤੂੰ ਕੀ ਬਵੇਂਗਾ? ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ, ਇਹਨੂੰ ਕਹਿ ਵੀ ਇਹ ਸਮਝ ਜਾ, ਇਹ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇਦਾਂ ਨਹੀਂ ਰਹਿਣਾ। ਅਖੀਰ ਤੇ ਸੱਚ ਦੀ ਜਿੱਤ ਹੋਣੀ ਆ। ਗੁਰੂ ਮਹਾਰਾਜ ਤੋਂ ਡਰ ਕੇ ਇਹ ਰਵੇ ਕੋਈ, ਕਿੰਨਾ ਕੁ ਚਿਰ ਇਹਦੀ ਕੁਰਸੀ ਦਾ ਟਾਈਮ ਰਹਿ ਗਿਆ, ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਨਾ। ਲੋਕਾਂ ਕੋ ਫਿਰ ਲੋਕਾਂ ਨੂੰ ਵੀ ਇਹਨੂੰ ਕੀ, ਲੋਕੀ ਇਹਨੂੰ ਕੀ ਹਾਰ ਪਾਉਣ ਡਏ ਜੇ ਇਹ ਗਲਤ ਕਰਨ ਡਿਆ। ਨੌਜਵਾਨੀ ਕਿੰਨੀ ਮਰਨ ਡਈ। ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਲੈਂਦਾ। ਨਸ਼ੇ ਵਾਲੇ ਕੋਈ ਇੰਨਾ ਕੁ ਫੜੇ ਨਹੀਂ ਜਾਂਦੇ, ਰੋਜ਼ ਮੁੰਡੇ ਮਰਨ ਡਏ ਆ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਕਦੋਂ ਮੁਲਾਕਾਤ ਹੋਈ?
ਸਵੇਰੇ ਆ ਮੁਲਾਕਾਤ 25 ਤਰੀਕ ਨੂੰ।
ਸਵੇਰੇ ਪਤਾ ਲੱਗ ਸਕਦਾ ਕਿ ਇਲੈਕਸ਼ਨ ਲੜਨਗੇ ਕਿ ਨਹੀਂ?
ਆਹੋ, ਕੱਲ ਸ਼ਾਮ ਨੂੰ ਕਲੀਅਰ ਹੋਊਗਾ ਕੀ ਕੁਛ।
ਮੁੱਖ ਮੰਤਰੀ ਸਾਹਿਬ ਆ ਰਹੇ ਆ ਅੰਮ੍ਰਿਤਸਰ ਕੱਲ, ਕੀ ਕਹਿਣਾ ਚਾਹੋਗੇ?
ਕੋਈ ਨਹੀਂ,
ਕੋਈ ਨਹੀਂ, ਆਉਣਗੇ ਤੇ ਇੱਥੇ ਉਹਨਾਂ ਨੂੰ ਮਿਲਾਂਗੇ।
ਇੱਥੇ ਬੈਠੇ ਆ।
ਆਹੋ, ਆਉਂਦੇ ਆ, ਵੇਖਦੇ ਵੇਖਦੇ ਆ ਭਲਾ।
ਕੱਲ ਆ ਰਹੇ ਆ।
ਕੋਈ ਗੱਲ ਨਹੀਂ।
ਕੋਈ ਨਹੀਂ, ਇੱਥੇ ਮੋਰਚੇ 'ਚ ਲਿਆਵਾਂਗੇ ਖਿੱਚ ਕੇ ਫਿਰ।
ਜਿਵੇਂ ਕਿਸਾਨ ਭਾਜਪਾ ਦਾ ਵਿਰੋਧ ਕਰ ਰਹੇ ਆ, ਛੋਟੇ ਛੋਟੇ ਬੱਚਿਆਂ ਨੂੰ ਵੀ ਪੁਲਿਸ ਵੱਲੋਂ ਜਿਹੜਾ ਚਪੇੜਾਂ ਮਾਰੀਆਂ ਜਾ ਰਹੀਆਂ ਨੇ, ਮਹਿਲਾਵਾਂ ਨੂੰ ਜਿਹੜਾ ਕੁੱਟਿਆ ਜਾ ਰਿਹਾ, ਕਿਸ ਤਰੀਕੇ ਨਾਲ ਦੇਖਦੇ ਹੋ? ਤਾਂ ਹੰਸਰਾਜ ਹੰਸ ਦਾ ਵਿਰੋਧ ਕਰ ਰਹੇ ਸੀਗੇ, ਬੀਜੇਪੀ ਦਾ ਵਿਰੋਧ ਕਰ ਰਹੇ ਸੀ।
ਕੌਣ ਕਰ ਰਹੇ?
ਕਿਸਾਨ ਕਰ ਰਹੇ ਸੀ, ਮਹਿਲਾਵਾਂ ਕਰ ਰਹੀਆਂ ਸੀ, ਸਾਰੇ ਕਰ ਰਹੇ ਸੀ, ਤਾਂ ਪੁਲਿਸ ਨੇ ਬਹੁਤ ਤਸ਼ੱਦਦ ਕੀਤਾ ਉਹਨਾਂ ਤੇ।
ਤੇ ਪੁਲਿਸ ਤੇ ਪਹਿਲਾਂ ਤਾਂ ਹੁਣ ਸਾਲ ਡੇਢ ਸਾਲ ਹੋਇਆ ਤਸ਼ੱਦਦ ਕਰਨ ਡਈ। ਪੁਲਿਸ ਨੇ ਉਦੋਂ ਸਾਡੇ ਨਾਲ ਤਸ਼ੱਦਦ ਕੀਤਾ, ਸਾਡੇ ਨਾਲ ਹੱਥੋਂ ਪਾਈ ਕੀਤੀ, ਜੈਂਟਸ ਪੁਲਿਸ ਨੇ ਸਾਡੇ ਕੋਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ। ਪੁਲਿਸ ਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਕੋਈ ਕਿੰਨੀ ਕੁ ਹੱਦ ਤੱਕ ਇਹ ਗਿਰ ਸਕਦੀ, ਇਹਨਾਂ ਦਾ ਨਹੀਂ ਕੁਛ ਵੇਖਿਆ ਜਾ ਸਕਦਾ। ਨਾ ਇਹਨਾਂ ਨੂੰ ਕੋਈ ਪਤਾ। ਇਹ ਪਿੱਛੇ ਤੇ ਲੋਕ ਕਹਿੰਦੇ ਵੀ ਸਿੱਖ ਦੀ ਧੀ ਇੱਕ ਦਿਨ ਜੇਲ੍ਹ 'ਚ ਨਹੀਂ ਰਹਿ ਸਕਦੀ। ਹੁਣ ਇੱਥੇ ਹੀ 8-10 ਦਿਨ ਰਹਿ ਕੇ ਆ ਗਏ। ਨਾ ਸਾਡੇ ਜਥੇਦਾਰਾਂ ਨੂੰ ਕੋਈ ਫਿਕਰ ਪਿਆ, ਅਕਾਲ ਤਖਤ ਦੇ ਜਥੇਦਾਰ ਨੂੰ ਨਾ ਕੋਈ ਫਿਕਰ ਹੋਇਆ ਵੀ ਸਾਡੀਆਂ ਬੀਬੀਆਂ ਜਿਹੜੀਆਂ ਪੰਥ ਵਾਸਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ 'ਚ ਨਹੀਂ ਗਏ। ਕਿਸੇ ਨੇ ਕੋਈ ਸਟੈਂਡ ਲਿਆ? ਕਿਸੇ ਜਥੇਬੰਦੀ ਨੇ ਲਿਆ? ਚਾਹੇ ਕੋਈ ਸਾਡੇ ਜਥੇਦਾਰ ਨੇ ਕੋਈ ਪਿੱਛੇ ਸਾਡੇ ਸਟੈਂਡ ਲਿਆ ਹੋਵੇ? ਕਿਸੇ ਨੇ ਨਹੀਂ ਸਾਡੇ ਪਿੱਛੇ ਸਟੈਂਡ ਲਿਆ।
ਠੀਕ, ਓਕੇ।